ਸ਼੍ਰੀ ਮੁਕਤਸਰ ਸਾਹਿਬ ਤੋਂ ਇੱਕ ਬੇਹੱਦ ਹੀ ਦੁਖਦਾਈ ਖਬਰ ਸਾਹਮਣੇ ਆਈ, ਜਿੱਥੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਚੁੱਕਿਆ ਹੈ। ਇਸ ਹਾਦਸੇ ਦੇ ਵਿੱਚ ਦੋ ਲੜਕੀਆਂ ਦੀ ਮੌਤ ਹੋ ਚੁੱਕੀ ਹੈ। ਦੱਸ ਦੇਈਏ ਕਿ ਤੇਲ ਟੈਂਕਰ ਤੇ ਐਕਟੀਵਾ ਦੀ ਆਪਸ ਦੇ ਵਿੱਚ ਜ਼ਬਰਦਸਤ ਟੱਕਰ ਹੁੰਦੀ ਹੈ। ਟੱਕਰ ਹੋ ਜਾਣ ਤੋਂ ਬਾਅਦ ਦੋ ਲੜਕੀਆਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਮਿਲੀ ਜਾਣਕਾਰੀ ਮੁਤਾਬਕ ਪਤਾ ਚੱਲਿਆ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਬਠਿੰਡਾ ਰੋਡ ਬਾਈਪਾਸ ਤੇ ਇਹ ਦਰਦਨਾਕ ਹਾਦਸਾ ਵਾਪਰਿਆ ਹੈ ਤੇ ਹਾਦਸਾ ਵਾਪਰਨ ਦਾ ਕਾਰਨ ਖਰਾਬ ਸੜਕ ਤੇ ਤੇਜ਼ ਰਫ਼ਤਾਰ ਟੈਂਕਰ ਦੱਸਿਆ ਜਾ ਰਿਹਾ ਹੈ, ਜਿਸ ਕਾਰਨ ਇਹ ਹਾਦਸਾ ਵਾਪਰਿਆ ਤੇ ਐਕਟੀਵਾ ਸਵਾਰ ਦੋਵੇਂ ਲੜਕੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕਾਂ ਦੀ ਪਹਿਚਾਣ ਰਾਜਵੀਰ ਕੌਰ ਉਮਰ ਤੀਹ ਸਾਲਾਂ ਤੇ ਰੇਨੂ ਉਮਰ ਬਾਈ ਸਾਲਾਂ ਵਜੋਂ ਹੋਈ ਹੈ। ਉੱਥੇ ਹੀ ਇਸ ਘਟਨਾ ਦੇ ਵਾਪਰਨ ਤੋਂ ਬਾਅਦ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ। ਪੁਲਿਸ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ, ਜਿਨ੍ਹਾਂ ਵੱਲੋਂ ਹੁਣ ਇਸ ਮਾਮਲੇ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ।
ਉਹ ਜੀ ਮੇਰੀ ਪਤਨੀ ਸੀਗੇ ਜੀ।
ਕੀ ਨਾਮ ਕੀ ਸੀ?
ਰਾਜਵੀਰ ਕੌਰ।
ਹੋਇਆ ਕੀ ਹੈਗਾ ਜੀ?
ਬਸ ਜੀ ਉਹ ਟਰੱਕ ਸੀਗਾ ਜੀ ਕੋਈ ਤੇਲ ਵਾਲਾ ਟੈਂਕਰ, ਤੇ ਉਹ ਕੁਚਲਤਾ ਸਕੂਟਰੀ ਨੂੰ ਉਹਨੂੰ।
ਤੇ ਕੋਰਸ ਕਾਹਦਾ ਕਰਦੇ ਸੀ?
ਐਕਟਿਵਾ ਏਐਨਐਮ ਦਾ ਕੋਰਸ ਕਰਦੇ।
ਘਰ ਚੱਲੇ ਜਾਂ ਕਿਤੇ?
ਹਾਂ, ਘਰ ਚੱਲੇ ਸੀਗੇ ਜੀ ਛੁੱਟੀ ਹੋਣ ਤੋਂ ਬਾਅਦ।
ਕਿੰਨੇ ਕੁ ਵਜੇ ਦੀ ਗੱਲ?
ਆ ਮੈਨੂੰ ਤਾਂ ਬਾਅਦ ਚ ਫੋਨ ਆਇਆ ਜੀ ਦੋ ਕੁ ਵਜੇ ਦੇ ਕਰੀਬ।
ਕਿੰਨੇ ਬੱਚੇ ਹੈਗੇ ਆ ਵੀਰ ਜੀ?
ਕਿੰਨੀ ਉਮਰ ਸੀ ਰਾਜ? ਉਹਨਾਂ ਦੀ ਉਮਰ ਹੋਊਗੀ ਅਠਾਈ ਕੁ ਸਾਲ ਹੋਊਗੀ।
ਬੱਚੇ ਕਿੰਨੇ?
ਬੱਚੇ ਦੋ ਆ ਜੀ, ਇੱਕ ਮੁੰਡਾ।
ਕੀ ਮੰਗ ਕੀ ਕਰਦੇ?
ਬਸ ਜੀ ਇਨਸਾਫ ਮਿਲਣਾ ਚਾਹੀਦਾ।
ਇਹ ਜੀ ਇੱਕ ਮੇਰੇ ਪਿੰਡ ਤੋਂ ਇੱਕ ਲੜਕੀ ਰਾਜਵੀਰ ਕੌਰ ਹੈ ਤੇ ਇੱਕ ਕੁੜੀ ਹੋਰ ਹੈ ਇੱਥੋਂ ਲਾਗੇ ਕੋਈ ਥਾਂਦੇ ਵਾਲੇ ਪਿੰਡ ਦੀ ਹੈ। ਇਹ ਇੱਥੋਂ ਹਸਪਤਾਲ ਦੇ ਵਿੱਚੋਂ ਕੋਈ ਕੋਰਸ ਵਗੈਰਾ ਕਰਦੀਆਂ, ਕਿ ਉਹ ਗਰੀਬ ਆਦਮੀ ਹੈ, ਉਹ ਕੋਰਸ ਵਗੈਰਾ ਕਰਦੀਆਂ। ਇਹ ਇੱਥੋਂ ਵਾਪਸ ਜਾ ਰਹੀਆਂ ਸੀਗੀਆਂ ਤੇ ਕੱਸੀ ਦੇ ਲਾਗੇ ਇੱਕ ਹਸਪਤਾਲ ਦੇ ਨਜ਼ਦੀਕ ਇੱਕ ਟਰੱਕ ਨੇ ਫੇਟ ਮਾਰੀ ਹੈ ਜੀ। ਮੌਕੇ ਤੇ ਬਹੁਤ ਤਕੜਾ ਐਕਸੀਡੈਂਟ ਹੋਇਆ, ਮੌਕੇ ਤੇ ਉਹਨਾਂ ਦੀ ਮੌਤ ਹੋ ਗਈ ਹੈ।
ਕਿਹੜੇ ਰੋਡ ਤੇ ਹੋਇਆ?
ਇਹ ਜੀ ਆਪਣਾ ਇਧਰੋਂ ਕੱਸੀ ਦੇ ਨਾਲ ਨਾਲ ਬੱਸ ਅੱਡੇ ਨੂੰ ਜਾ ਰਿਹਾ ਸਾਈਡ ਤੇ ਜੀ।
ਮਲੋਟ ਬਠਿੰਡਾ ਰੋਡ?
ਅਹ ਹਾਂਜੀ, ਮਲੋਟ ਤੋਂ ਬਠਿੰਡਾ ਰੋਡ ਨੂੰ ਜਾ ਰਹੀ ਹੈ ਇਹ ਲੋਕਲ ਸੜਕ ਆ ਜੀ। ਉਹਦੇ ਤੇ ਇੱਕ ਆ ਰਿਹਾ ਸੀ ਟੈਂਕਰ ਜੀ, ਤੇਲ ਜੀ ਵਾਲਾ ਟੈਂਕਰ ਜਾ, ਉਹਨੇ ਮੌਕੇ ਦੇ ਉੱਤੇ ਜੀ ਉਹ ਕੁੜੀਆਂ ਨੂੰ ਕੁਲਚਤਾ ਜੀ, ਮੌਕੇ ਤੇ ਮੌਤ ਹੋ ਗਈ ਹੈ ਜੀ ਇਹਨਾਂ ਦੀ।
ਕੀ ਮੰਗ ਕੀ ਕਰਦੇ?
ਮੰਗ ਹੈ ਜੀ ਸਾਨੂੰ ਸਹੀ ਇਨਸਾਫ ਮਿਲਣਾ ਚਾਹੀਦਾ, ਸਖਤ ਤੋਂ ਸਖਤ ਜਿਹੜੀ ਕਾਰਵਾਈ ਟਰੱਕ ਵਾਲੇ ਤੇ ਹੋਣੀ ਚਾਹੀਦੀ ਹੈ। ਅਸੀਂ ਇਹ ਮੰਗ ਕਰਦੇ ਹਾਂ, ਮਤਲਬ ਕਿ ਦੋ ਲੜਕੀਆਂ ਦੀ ਮੌਤ ਹੋ ਗਈ ਆ ਤੇ ਅੱਜ ਬਹੁਤ ਵੱਡਾ ਸਾਡੇ ਨਾਲ ਇਹ ਨਹੀਂ, ਇੱਕ ਤਾਂ ਇੱਕ ਦੇ ਦੋ ਬੱਚੇ ਆ ਜੀ, ਮੇਰੇ ਪਿੰਡ ਤੋਂ ਰਾਜਵੀਰ ਕੌਰ ਕੁੜੀ ਹੈ ਜੀ, ਉਹਦੇ ਇੱਕ ਪੰਜ ਸਾਲ ਦਾ ਬੱਚਾ ਜੀ, ਇੱਕ ਦਸ ਕੁ ਸਾਲ ਦਾ ਜੀ। ਤੇ ਗਰੀਬ ਪਰਿਵਾਰ ਆ ਜੀ, ਇੱਥੇ ਆਪਦਾ ਪੇਟ ਵਾਸਤੇ ਕੋਈ ਰੁਜ਼ਗਾਰ ਪੜ੍ਹੀਆਂ ਸੀਗੀਆਂ ਤੇ ਕੋਈ ਇੱਥੇ ਜੀਐਨਐਮ ਵਗੈਰਾ ਕੋਰਸ ਸਰਕਾਰੀ ਹਸਪਤਾਲ ਦੇ ਵਿੱਚ ਕਰਦੀਆਂ ਸੀਗੀਆਂ, ਉਹਦੇ ਸਬੰਧ ਦੇ ਵਿੱਚ ਇੱਥੋਂ ਵਾਪਸ ਜਾ ਰਹੀਆਂ ਸੀਗੀਆਂ। ਤੇ ਅਸੀਂ ਤਾਂ ਮੰਗ ਇਹ ਕਰਦੇ ਹਾਂ, ਅਸੀਂ ਸਾਰਾ ਪਾ- ਸਾਡਾ ਬੰਦੇ ਖੜੇ ਆ ਜੀ, ਪਰਿਵਾਰ ਖੜਾ, ਸਖਤ ਤੋਂ ਸਖਤ ਟਰੱਕ ਵਾਲੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਮਤਲਬ ਕਿ ਉਹਨੇ ਮੌਕੇ ਤੇ ਤੁਹਾਨੂੰ ਪਤਾ ਹੀ ਆਪ ਨੂੰ, ਤੁਸੀਂ ਮੌਕੇ ਤੇ ਪਹੁੰਚੇ ਆ ਜੀ ਤੇ ਸਮਾਂ ਵੇਖਿਆ, ਤੇ ਤੁਹਾਨੂੰ ਬੇਨਤੀ ਹੱਥ ਬੰਨ੍ਹ ਕੇ ਸਾਡੀ ਸਖਤ ਸਖਤ ਕਾਰਵਾਈ ਕਰਵਾਈ ਜਾਵੇ।